ਪਿੰਡ ਜੱਜਲ ਦੀ ਸਿੱਧੂਪੁਰ ਇਕਾਈ ਨੇ ਪਿੰਡ ਦੇ ਸਹਿਯੋਗ ਨਾਲ ਇਹ ਟਰੈਕਟਰ ਖਰੀਦਿਆ ਆਸ਼ਾ ਯੂਨੀਅਨ ਲਈ। ਤੇ ਜੋ ਇਕੱਠ ਸੀ ਭਾਰੀ ਕੱਲ੍ਹ ਖਨੌਰੀ ਬਾਰਡਰ ਤੇ, ਉਹਦੇ ਲਈ ਬਲਾਕ ਪ੍ਰਧਾਨ ਤਲਵੰਡੀ ਸਾਬੋ ਮਹਿਮਾ ਸਿੰਘ ਧੰਨਵਾਦ ਕਰਨ ਆਏ ਆ ਸਾਰਿਆਂ ਦਾ। ਤੇ ਅੱਜ ਫਿਰ ਤਿਆਰੀ ਹੈ ਟਰੈਕਟਰ ਦੀ, ਦੋ ਟਰਾਲੀਆਂ ਮਗਰ ਪਾਂਗਾ ਰਾਸ਼ਨ।
ਵੀਰ ਜੀ, ਮੈਂ ਮਹਿਮਾ ਸਿੰਘ, ਬਲਾਕ ਪ੍ਰਧਾਨ ਤਲਵੰਡੀ ਸਾਬੋ, ਬੀਕੇਯੂ ਸਿੱਧੂਪੁਰ। ਜਿਹੜੀ ਕੱਲ੍ਹ ਦੀ ਗੱਲ ਮਹਾਪੰਚਾਇਤ ਦੀ ਖਨੌਰੀ ਬਾਰਡਰ ਤੇ ਪ੍ਰਧਾਨ ਜੀ ਵੱਲੋਂ ਮੈਸੇਜ ਦਿੱਤਾ ਗਿਆ ਸੀ ਵੀ ਮੈਂ ਸਾਰੇ ਕਿਸਾਨਾਂ ਨੂੰ ਇੱਕ ਵਾਰੀ ਦਰਸ਼ਨ ਕਰਨੇ ਚਾਹੁੰਦਾ, ਜਿੰਨੇ ਵੀ ਕਿਸਾਨੀ ਨੂੰ ਪਿਆਰ ਕਰਦੇ ਆ, ਜਾਂ ਸਾਡੇ ਆਗੂਆਂ ਵੱਲੋਂ ਆਇਆ ਸੀ ਕਿ ਜਿੰਨੇ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਪਿਆਰ ਕਰਦੇ ਆ, ਸਾਰੇ ਉਹਨਾਂ ਦੇ ਇੱਕ ਮੈਸੇਜ ਤੇ ਇੱਥੇ ਪਹੁੰਚੋ। ਮੈਂ ਇਸ ਟਾਈਮ ਪਿੰਡ ਜੱਜਲ ਦੇ ਵਿੱਚ ਖੜ੍ਹਾ, ਤਲਵੰਡੀ ਸਾਬੋ ਬਲਾਕ ਦਾ ਪਿੰਡ ਪੈਂਦਾ ਹੈ। ਪਹਿਲਾਂ ਤਾਂ ਮੈਂ ਸਾਡੇ ਇਹਨਾਂ ਕਿਸਾਨਾਂ ਦਾ, ਜਿਹੜੇ ਜੱਜਲ ਪਿੰਡ ਦੇ ਮੇਰੇ ਕਿਸਾਨ ਵੀਰ ਮੇਰੇ ਨਾਲ ਖੜ੍ਹੇ ਨੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਸਾਡੇ ਮਾਨਯੋਗ ਪੰਚਾਇਤ ਸਰਪੰਚ ਸਾਹਿਬ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਮੈਂ ਸਾਰੇ ਨਗਰ ਦਾ ਹੀ ਧੰਨਵਾਦ ਕਰਦਾ ਕਿ ਪਹਿਲਾਂ ਜਦੋਂ ਖਨੌਰੀ 13 ਤਰੀਕ ਤੋਂ ਸ਼ੁਰੂ ਹੋਇਆ, ਉਦੋਂ ਤੋਂ ਲੈ ਕੇ ਇਸ ਪਿੰਡ ਦੀ ਬੜੀ ਵਧੀਆ ਹਾਜ਼ਰੀ ਰਹੀ। ਉਸ ਤੋਂ ਪਹਿਲਾਂ ਦੀ ਜੇ ਗੱਲ ਕਰੀਏ, ਪਿਛਲੇ ਅੰਦੋਲਨ ਦਿੱਲੀ ਵੇਲੇ, ਉਦੋਂ ਵੀ ਇਹਨਾਂ ਦੀ ਬਹੁਤ ਵਧੀਆ ਹਾਜ਼ਰੀ ਰਹੀ, ਬਹੁਤ ਵਧੀਆ ਯੋਗਦਾਨ ਰਿਹਾ, ਸਾਰੇ ਨਗਰ ਵੱਲੋਂ ਸੇਵਾ ਵੱਖ-ਵੱਖ ਤਰ੍ਹਾਂ ਦੀ ਕੀਤੀ ਗਈ। ਹੁਣ ਜਦੋਂ ਕੱਲ੍ਹ ਦੀ ਗੱਲ ਜੇ ਆਪਾਂ ਦੁਹਰਾਈਏ, ਕੱਲ੍ਹ 4 ਤਰੀਕ ਨੂੰ ਅਸੀਂ ਪਿੰਡਾਂ ਦੇ ਵਿੱਚ ਜਦੋਂ 2 ਤਰੀਕ ਨੂੰ ਮੈਸੇਜ ਦਿੰਦੇ ਫਿਰਦੇ ਸੀ, ਤਾਂ ਅਸੀਂ ਇੱਥੋਂ ਦੀ ਲੰਘ ਕੇ ਹੀ ਗਏ ਆ ਪਿੰਡ ਦੇ ਵਿੱਚ ਅਨਾਉਂਸਮੈਂਟਾਂ ਕਰਦੇ ਕਰਦੇ ਕਿ ਵੀ ਆਪਾਂ ਖਨੌਰੀ ਪਹੁੰਚਣਾ, ਜਗਜੀਤ ਸਿੰਘ ਨੇ ਆਪਾਂ ਨੂੰ ਸੱਦ ਬੁਲਾਇਆ। ਤਾਂ ਪਿੰਡ ਦੇ ਸਾਨੂੰ ਇੱਕ ਦੋ ਕਿਸਾਨਾਂ ਨੇ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਪਰ ਅਸੀਂ ਸਮਾਂ ਥੋੜ੍ਹਾ ਹੋਣ ਕਰਕੇ, ਦਿਨ ਦਾ ਬਿਲਕੁਲ ਅੰਧੇਰਾ ਸੀਗਾ ਤੇ ਅਸੀਂ ਹੱਥ ਬੰਨ੍ਹ ਕੇ ਲੰਘ ਗਏ ਵੀ ਅਨਾਉਂਸਮੈਂਟ ਕਰਦੇ ਕਰਦੇ ਲੰਘ ਗਏ। ਅਗਲੀ ਵਾਰ ਜਦੋਂ ਗੱਲ ਹੋਈ, ਇਸ ਪਿੰਡ ਦਾ ਇਕਾਈ ਪ੍ਰਧਾਨ ਹੈ ਲਾਭ ਸਿੰਘ ਜੱਜਲ, ਉਹਦੇ ਨਾਲ ਅਸੀਂ ਗੱਲਬਾਤ ਕੀਤੀ, ਉਹਨੂੰ ਬੇਨਤੀ ਕੀਤੀ ਵੀ ਵੀਰ ਜੀ, ਜਿੰਨੀ ਵੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ, ਸਾਰੇ ਸਾਡੀ ਨਗਰ ਪੰਚਾਇਤ ਨੂੰ ਲੈ ਕੇ, ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਲੈ ਕੇ, ਆਪਣੇ ਵੀਰਾਂ ਨੂੰ, ਕਿਸਾਨਾਂ ਨੂੰ ਲੈ ਕੇ, ਸਾਰਿਆਂ ਨੂੰ ਤੁਸੀਂ ਖਨੌਰੀ ਪਹੁੰਚੋ ਵੱਡੀ ਗਿਣਤੀ ਦੇ ਵਿੱਚ। ਤਾਂ ਇਹਨਾਂ ਵੱਲੋਂ ਜਿਹੜੀ ਤਿਆਰੀ ਸੀ, ਉਹ ਇੱਕ ਦਿਨ ਪਹਿਲਾਂ ਇਹ ਸੀ ਵੀ ਅਸੀਂ 4 ਤਰੀਕ ਨੂੰ ਟਰੈਕਟਰ ਟਰਾਲੀ ਲੈ ਕੇ ਜਾਵਾਂਗੇ। ਪਹਿਲਾਂ ਵੀ ਇਹਨਾਂ ਦਾ ਸਾਧਨ ਉੱਥੇ ਰਿਹਾ, ਕੁਝ ਘਰਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਕੰਮ ਧੰਦਿਆਂ ਦੇ ਵਿੱਚ, ਇਹਨਾਂ ਨੇ ਜਿਹੜੇ ਟਰੈਕਟਰ ਟਰਾਲੀ ਸੀ ਉਹ ਲਿਆਂਦੇ ਸੀ। ਹੁਣ ਇਹਨਾਂ ਨੇ ਸਾਰੇ ਪਿੰਡ ਨੇ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਕਿ ਐਡਾ ਵੱਡਾ ਹੰਭਲਾ ਮਾਰਿਆ ਥੋੜ੍ਹੇ ਜਿਹੇ ਸਮੇਂ ਦੇ ਵਿੱਚ, ਸਾਰੇ ਪਿੰਡ ਦੇ ਵਿੱਚੋਂ ਸਮੇਤ ਪੰਚਾਇਤ ਨੇ ਨਾਲ ਲੱਗ ਕੇ ਕਿਸਾਨ ਜਥੇਬੰਦੀ ਦੇ ਪਿੰਡ ਦੇ ਵਿੱਚੋਂ ਪੈਸੇ ਦੀ ਜਿਹੜੀ ਇਕੱਤਰਤਾ ਸੀ ਉਹ ਕੀਤੀ। ਪੈਸਾ ਇਕੱਠਾ ਕਰਕੇ ਸਾਰਿਆਂ ਤੋਂ ਪਹਿਲਾਂ ਕੰਮ ਇਹਨਾਂ ਨੇ ਇਹ ਗਿਣਿਆ ਕਿ ਆਪਾਂ ਆਪਦਾ ਸਾਧਨ ਲਓ। ਹੁਣ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਆਪਣੇ ਕੋਲੇ ਮੌਜੂਦ ਖੜ੍ਹਾ ਹੈ ਆਸ਼ਾ ਟਰੈਕਟਰ, ਇਹਦੇ ਮਗਰ ਦੋ ਟਰਾਲੀਆਂ, ਪੂਰਾ ਪ੍ਰਬੰਧ ਕਰਕੇ ਉੱਥੇ ਜਾਣ ਦਾ, ਰਹਿਣ ਦਾ ਇਹਨਾਂ ਨੇ ਤਿਆਰੀ ਕਰ ਚੁੱਕੀ ਸੀ। 4 ਤਰੀਕ ਦਾ ਜਦੋਂ ਇਹਨਾਂ ਨੂੰ ਗੱਲਬਾਤ ਹੋਈ ਤਾਂ ਇਹਨਾਂ ਨੂੰ ਦੱਸਿਆ ਵੀ ਇੰਨਾ ਜ਼ਿਆਦਾ ਰਸ਼ ਹੋਣਾ, ਆਪਣੇ ਟਰੈਕਟਰ ਟਰਾਲੀ ਆ ਜਿਹੜੇ ਉੱਥੇ ਨਹੀਂ ਪਹੁੰਚ ਸਕਣੇ, ਤਾਂ ਉਹਨੂੰ ਮੁਸ਼ਕਲ ਆਊਗੀ, ਕਿਉਂਕਿ ਸਾਧਨ ਇੰਨੇ ਹੋ ਜਾਣੇ ਆ, ਪੂਰੇ ਪੰਜਾਬ ਦਾ ਇਕੱਠ ਹੈ। ਤਾਂ ਇਹਨਾਂ ਨੇ ਫੌਰਨ ਇੱਕ ਦੂਜਿਆਂ ਦੇ ਨਾਲ ਵਿਚਾਰ ਕਰਕੇ, ਨਾਲ ਸਾਡੀ ਮਾਨਯੋਗ ਪੰਚਾਇਤ ਨੇ ਬੜਾ ਹੰਭਲਾ ਮਾਰਿਆ। ਤਾਂ ਪਿੰਡ ਦੇ ਵਿੱਚੋਂ ਕੱਲ ਲਗਭਗ 45 ਕਿਸਾਨ, ਮੈਂ ਹੈਰਾਨ ਹੋ ਗਿਆ ਕਿ ਜਿਹੜੇ ਪਿੰਡ ਦੇ ਵਿੱਚੋਂ ਮੈਂ ਤੁਰੰਤ ਸੁਨੇਹਾ ਦਿੱਤਾ ਸੀ, ਮੈਨੂੰ ਉਮੀਦ ਨਹੀਂ ਸੀ ਐਡੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਹੰਭਲਾ ਮਾਰਿਆ ਕਿ 45 ਕਿਸਾਨ ਫੌਰਨ ਸਾਡੇ ਨਾਲ ਇਹਨਾਂ ਨੇ ਸੰਪਰਕ ਕਰਕੇ ਬੱਸ ਮੰਗਾਈ, ਬੱਸ ਦੇ ਵਿੱਚ ਇਹ ਸਵਾਰ ਹੋ ਕੇ ਉੱਥੇ ਗਏ ਆ। ਤੇ ਇਹਨਾਂ ਦੇ ਮਨ ਦੇ ਵਿੱਚ ਜਿਹੜੀਆਂ ਇੱਕ ਦੋ ਕੋਈ ਧੁੰਦਲੀਆਂ ਵਿਚਾਰਾਂ ਸੀ, ਉਹ ਉੱਥੇ ਪ੍ਰਧਾਨ ਜੀ ਨੂੰ ਮਿਲ ਕੇ ਜਾਂ ਉੱਥੇ ਇੰਨੀ ਪੰਜਾਬ ਦੀ ਜਿਹੜੀ ਜਨਤਾ ਸੀ ਉਹ ਇਕੱਠੀ ਹੋਈ ਸੱਚ ਦੀ ਲੜਾਈ ਨੂੰ ਲੈ ਕੇ, ਤਾਂ ਇਹਨਾਂ ਦੇ ਮਨ ਦੇ ਵਿੱਚੋਂ ਜਿਹੜੀਆਂ ਧੁੰਦਲੀਆਂ ਇੱਕ ਦੋ ਵਿਚਾਰਾਂ ਸੀਗੀਆਂ ਉਹ ਦੂਰ ਹੋ ਗਈਆਂ। ਵਾਕਈ ਇਹਨਾਂ ਨੂੰ ਹੋ ਗਿਆ ਕਿ ਹਾਂ, ਜਿਹੜਾ ਕਿਸਾਨੀ ਅੰਦੋਲਨ ਹੈ, ਕਿਤੇ ਨਾ ਕਿਤੇ ਸਾਨੂੰ ਹੁੰਦਾ ਸੀ ਵੀ ਇਹ ਲੰਬਾ ਚੱਲੂਗਾ ਜਾਂ ਇਹ ਪਤਾ ਨਹੀਂ ਮੋਦੀ ਸਰਕਾਰ ਮੰਨੂਗੀ ਕਿ ਨਹੀਂ, ਪਰ ਕੱਲ ਦੇ ਇਕੱਠ ਨੇ ਇਹਨਾਂ ਦੇ ਜਿਹੜੇ ਭੁਲੇਖੇ ਸੀ ਉਹ ਦੂਰ ਕਰਤੇ। ਹੁਣ ਸਭ ਦੇ ਮਨਾਂ ਦੇ ਵਿੱਚ ਇਹੀ ਹੈ ਕਿ ਅਸੀਂ ਜਿਹੜਾ ਅੰਦੋਲਨ ਹੈ ਇਹ ਥੋੜੇ ਸਮੇਂ ਦੇ ਵਿੱਚ ਜਿੱਤਾਂਗੇ। ਸਾਡੀਆਂ ਜਿਹੜੀਆਂ ਮੰਗਾਂ ਹੈ, ਮੰਨੀਆਂ ਤਾਂ ਹੋਈਆਂ ਸਰਕਾਰ ਨੇ, ਤੇ ਅਸੀਂ ਇਹਨੂੰ ਵੱਡੀ ਗਿਣਤੀ ਦੇ ਵਿੱਚ ਲਾਗੂ ਕਰਾ ਕੇ ਥੋੜੇ ਸਮੇਂ ਦੇ ਵਿੱਚ ਅਸੀਂ ਵਾਪਸੀ ਪਾਵਾਂਗੇ। ਸਾਰਿਆਂ ਦਾ ਪੂਰਾ ਵਿਸ਼ਵਾਸ ਬਣਿਆ ਹੋਇਆ ਇਸ ਗੱਲ ਤੇ ਕਿ ਅਸੀਂ ਜਿੰਨੀ ਦੇਰ ਤੱਕ ਅੰਦੋਲਨ ਚੱਲੂਗਾ, ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਨਹੀਂ ਹੁੰਦੀਆਂ, ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ, ਕਰਜ਼ ਮੁਕਤੀ ਨਹੀਂ ਹੁੰਦੀ ਜਾਂ ਹੋਰ ਜਿੰਨੀਆਂ ਵੀ ਸਾਡੀਆਂ 12-13 ਮੰਗਾਂ ਉਹ ਲਾਗੂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਅਸੀਂ ਉੱਥੇ ਰਹਾਂਗੇ।
ਇਹ ਤਾਂ ਐਂ ਪ੍ਰਧਾਨ ਜੀ, ਜਿਹੜਾ ਮੰਨ ਲਓ ਏਕਾ ਹੋਇਆ, ਜਦੋਂ ਇਕੱਠ ਹੋਇਆ, ਸਰਕਾਰ ਤਾਂ ਇਕੱਠ ਨੂੰ ਦੇਖ ਕੇ ਮੰਨਦੀ ਹੁੰਦੀ ਹੈ। ਜਿਹੜੀਆਂ ਦੂਸਰੀਆਂ ਜਥੇਬੰਦੀਆਂ ਮੰਨ ਲਓ, ਉਹ ਜਥੇਬੰਦੀਆਂ ਵੀ ਮੰਨ ਲਓ ਵੀ ਨਾਲ ਰਲਦੀਆਂ ਚਾਹੁੰਦੀਆਂ ਕਿ ਕਿਵੇਂ, ਕੀ ਮਾਹੌਲ ਕੀ ਹੈ ਇਹਦਾ ਵੀ ਜਿਹੜੇ ਪੰਜਾਬ ਬੰਦ ਕੀਤਾ ਜਿੱਦਾਂ, ਉਹਦੇ ਵੀ ਉਹਨਾਂ ਨੇ ਇਕੱਠ ਰੱਖਿਆ ਆਪਦਾ, ਉਹਦਾ ਕੀ ਕਾਰਨ ਸੀ?
ਦੇਖੋ, ਇਹ ਤਾਂ ਬੜਾ ਕਲੀਅਰ ਹੋਇਆ ਪਿਆ ਹੈ ਕਿ ਜਿਹੜੀ ਲੜਾਈ ਹੈ ਕਿਸਾਨਾਂ ਦੇ ਹੱਕ ਦੀ ਕੌਣ ਲੜ ਰਿਹਾ ਹੈ ਤੇ ਜਿਹੜਾ ਸਰਕਾਰਾਂ ਦੇ ਪੱਖ ਨੇ ਜਾਂ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਲੋਕ ਨੇ ਉਹ ਕੀ ਕਰ ਰਹੇ ਆ ਤੇ ਕੌਣ ਨੇ, ਇਹ ਕਲੀਅਰ ਹੋ ਗਿਆ। ਜਿਹੜੀ ਜਥੇਬੰਦੀਆਂ ਦੀ ਗੱਲ ਕਰਦੇ ਆ, ਕੁਛ ਕੁ ਜਥੇਬੰਦੀਆਂ ਤਾਂ ਨਾਂ ਦੀਆਂ ਜਿਨ੍ਹਾਂ ਦੇ ਮਗਰ ਕੇਡਰ ਹੈ ਨਹੀਂ, ਕੁਛ ਜਥੇਬੰਦੀਆਂ ਜਿਨ੍ਹਾਂ ਦਾ ਕੇਡਰ ਹੈ ਉਹ ਸਾਡੇ ਥੱਲੜੇ ਜਿਹੜੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਉਹਨਾਂ ਨੂੰ ਉਹਨਾਂ ਦੀ ਰਣਨੀਤੀ ਦਾ ਹੀ ਨਹੀਂ ਪਤਾ, ਜਿਸ ਕਰਕੇ ਸਾਡੇ ਜਿਹੜੇ ਕਿਸਾਨ ਲੋਕ ਨੇ, ਸਾਡੇ ਮਜ਼ਦੂਰ ਲੋਕ ਨੇ, ਉਹ ਉਹਨਾਂ ਦੇ ਮਗਰ ਲੱਗੇ ਹੋਏ ਆ। ਪਰ ਜਿਵੇਂ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕੱਲ ਵੀ ਇਹਦੇ ਪੈਰਲਲ ਪ੍ਰੋਗਰਾਮ ਦਿੱਤਾ, ਇਹ ਕੱਲ ਹੀ ਨਹੀਂ, ਉਹਨਾਂ ਜਥੇਬੰਦੀਆਂ ਵੱਲੋਂ ਬੜਾ ਚਿਰ ਪਹਿਲਾਂ ਵੀ ਪੈਰਲਲ ਪ੍ਰੋਗਰਾਮ ਦਿੱਤੇ ਜਾਂਦੇ ਰਹੇ ਆ, ਪਰ ਸਾਡੇ ਕਿਸਾਨਾਂ ਦੇ ਵਿੱਚ ਭੁਲੇਖਾ ਸੀ। ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਕਿਸਾਨਾਂ ਮਜ਼ਦੂਰਾਂ ਦੀ ਖਾਤਰ, ਉਸ ਉਹਨਾਂ ਦੀ ਕੁਰਬਾਨੀ ਨੇ ਸਾਡੇ ਲੋਕਾਂ ਦਾ ਭੁਲੇਖਾ ਦੂਰ ਕਰਤਾ।
ਨਹੀਂ, ਕਿਸਾਨਾਂ ਨੂੰ ਭੁਲੇਖਾ ਤਾਂ ਇਹ ਨੇ, 30 ਤਰੀਕ ਨੂੰ ਆਪਣਾ ਪੰਜਾਬ ਬੰਦ ਸੀ, ਉਹਦੇ ਵੀ ਉਹਨਾਂ ਨੇ ਇਕੱਠ ਰੱਖਿਆ। ਕੱਲ ਸੀ ਆਪਣੇ ਜਦੋਂ ਉੱਥੇ ਇਕੱਠ ਰੱਖਿਆ ਖਨੌਰੀ ਬਾਰਡਰ, ਉਹਨਾਂ ਨੇ ਵੀ ਉੱਥੇ ਹੀ ਬੱਸਾਂ ਲੈ ਕੇ ਗਿਆ ਉਧਰਲੀ ਸਾਈਡ। ਉਹ ਭੁਲੇਖਾ ਉਹ ਆਪਾਂ ਨੂੰ ਨਿਕਲਦਾ ਨਹੀਂ ਹਜੇ, ਪਤਾ ਨਹੀਂ ਲੱਗਿਆ ਕਿਸੇ ਨੂੰ।
ਦੇਖੋ, ਨਹੀਂ, ਇਹ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹਦਾ ਪਤਾ ਨਹੀਂ ਲੱਗਿਆ, ਕਿਉਂਕਿ ਕੱਲ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਬੜੇ ਥੋੜੇ ਸਮੇਂ ਦੇ ਵਿੱਚ ਸਾਡੇ 45 ਕਿਸਾਨ ਇਸ ਪਿੰਡ ਦੇ ਵਿੱਚੋਂ ਤਿਆਰ ਹੋ ਗਏ। ਉਹ ਭੁਲੇਖਾ ਦੂਰ ਹੋਏ ਤੋਂ ਹੀ ਹੋਏ ਆ, ਕਿਉਂਕਿ ਉਹਨਾਂ ਨੂੰ ਕਲੀਅਰ ਹੋ ਗਿਆ ਕਿ ਲੋਕਾਂ ਦੀ ਖਾਤਰ, ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ ਇੱਕ ਬੰਦਾ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ, ਉਹਦਾ ਪਰਿਵਾਰ, ਉਹਦਾ 7 ਕੁ ਸਾਲ ਦਾ ਪੋਤਾ ਉਹਦੇ ਨਾਲ ਬੈਠਾ ਹੈ। ਤੇ ਫਿਰ ਮੈਂ ਸਮਝਦਾ ਕਿ ਸਾਨੂੰ ਇੰਜ ਲੱਗਿਆ ਜਦੋਂ ਜਗਜੀਤ ਸਿੰਘ ਡੱਲੇਵਾਲ ਦਾ ਪੋਤਾ ਉਹਦੇ ਗੋਡੇ ਦੇ ਨਾਲ ਬੈਠਾ ਸੀ, ਤਾਂ ਮੈਨੂੰ ਯਾਦ ਆ ਗਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ, ਜਦੋਂ ਦਸਮ ਪਾਤਸ਼ਾਹ ਨੇ ਜਦੋਂ ਇਹ ਕਿਹਾ ਸੀ ਕਿ ਪਿਤਾ ਜੀ, ਤੁਹਾਡੇ ਨਾਲੋਂ ਵੱਡਾ ਕੌਣ ਹੋ ਸਕਦਾ ਜਿਹੜਾ ਕੁਰਬਾਨੀ ਦੇ ਕੇ ਇਹਨਾਂ ਦਾ ਜਨੇਊ ਬਚਾਵੇ। ਤਾਂ ਮੈਨੂੰ ਉਹ ਸੀਨ ਯਾਦ ਆ ਗਿਆ ਸੀ ਕਿ ਅੱਜ ਜਿਹੜਾ ਇਹਦਾ ਪੋਤਾ ਜਗਜੀਤ ਸਿੰਘ ਦਾ ਇਹਦੇ ਗੋਡੇ ਦੇ ਨਾਲ ਬੈਠਾ ਹੈ, ਇਹ ਗੁਰੂ ਗੋਬਿੰਦ ਸਿੰਘ ਦੇ ਰੂਪ 'ਚ ਬੈਠਾ ਹੈ, ਜਿਹੜਾ ਜਗਜੀਤ ਸਿੰਘ ਡੱਲੇਵਾਲ ਅੱਜ ਲੋਕਾਂ ਦੀ ਖਾਤਰ ਆਪਣੀ ਜ਼ਿੰਦਗੀ ਦਾਅ ਤੇ ਲਾ ਗਿਆ। ਸਮੇਂ ਦੀਆਂ ਸਰਕਾਰਾਂ ਦੇ ਹਿਸਾਬ ਨਾਲ ਜੇ ਆਪਾਂ ਉਦੋਂ ਗੱਲ ਕਰੀਏ, ਉਦੋਂ ਔਰੰਗਜ਼ੇਬ ਨੇ ਲਈ ਸੀ ਕੁਰਬਾਨੀ, ਤੇ ਅੱਜ ਦੀ ਜਿਹੜੀ ਸਰਕਾਰ ਹੈ, ਅੱਜ ਮੋਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਅੱਜ ਇਹ ਕੁਰਬਾਨੀ ਲੈਣ ਵਾਸਤੇ ਤਿਆਰ ਬੈਠੀ ਹੈ। ਤਾਂ ਉਹ ਜਿਹੜਾ ਬੱਚੇ ਦਾ ਬਰਾਬਰ ਬੈਠਣਾ ਜਾਂ ਉਹਨੇ ਬਿਆਨ ਦੇਣਾ, ਇਹ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਨੂੰ ਝੰਜੋੜਦਾ ਹੈ। ਤਾਂ ਕਰਕੇ ਲੋਕਾਂ ਦਾ ਜਿਹੜਾ ਵਿਚਾਰ ਸੀ ਉਹ ਬਦਲਿਆ ਕਿ ਇੱਕ ਤਾਂ ਇਧਰਲੇ ਪਾਸੇ ਹੱਕ ਸੱਚ ਦੀ ਲੜਾਈ ਹੈ ਜਿਹੜੀ, ਇਹ ਲੜਨ ਵਾਲਾ ਬੰਦਾ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ, ਤੇ ਦੂਜੇ ਪਾਸੇ ਲੋਕਾਂ ਨੂੰ ਨਾ ਸਮਝਦੇ ਹੋਏ ਲੋਕਾਂ ਨੂੰ ਮਗਰ ਲਾ ਕੇ ਹਰਿਆਣੇ ਦੀਆਂ ਮਹਾ ਪੰਚਾਇਤਾਂ ਕਰਦਾ ਫਿਰਦਾ ਹੈ ਤੇ ਕਦੇ ਕਿਤੇ ਇਹਨਾਂ ਦੇ ਪ੍ਰੋਗਰਾਮ ਜਿਹੜੇ ਪੈਰਲਲ ਚੱਲਦੇ ਆ ਉਹ ਦੇ ਰਿਹਾ ਹੈ। ਜਿਵੇਂ ਹੁਣ ਪਿੱਛੇ 18 ਤਰੀਕ ਨੂੰ ਪੂਰਾ ਭਾਰਤ ਦੇ ਵਿੱਚ ਕੁਝ ਥਾਵਾਂ ਤੇ, ਤੇ ਪੰਜਾਬ ਦੇ ਵਿੱਚ ਟੋਟਲੀ ਥਾਵਾਂ ਤੇ ਰੇਲਾਂ ਬੰਦ ਸੀ। ਉਦੋਂ ਵੀ ਉਹਨਾਂ ਨੇ ਕੀ ਕੀਤਾ, ਤੁਰਤ ਪੈਰ ਹੋਰ ਤਾਂ ਕੁਝ ਥਿਆ ਨਹੀਂ, ਪੈਰਲਲ ਪ੍ਰੋਗਰਾਮ ਦੇਤਾ, ਬੋਲਤਾ, ਕਹਿੰਦੇ ਮੋਟਰਸਾਈਕਲ ਮਾਰਚ ਕਰਨਾ ਹੈ। ਕੀ ਨਿਕਲਿਆ ਮੋਟਰਸਾਈਕਲ ਮਾਰਚ ਚੋਂ? ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਰੋਸ ਦਿਖਾ ਰਹੇ ਹੈ, ਪਰ ਅੱਡੋ ਅੱਡ ਹੋ ਕੇ ਰੋਸ ਦਿਖਾਉਣਾ ਇਹ ਕਿਤੇ ਨਾ ਕਿਤੇ ਸਾਡੇ ਇਸ ਮੋਰਚੇ ਨੂੰ, ਸਾਡੀਆਂ ਕਿਸਾਨੀ ਮੰਗਾਂ ਨੂੰ, ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਨੂੰ ਕਿਤੇ ਨਾ ਕਿਤੇ ਢਾਹ ਲਾਉਂਦਾ ਹੈ, ਜਿਸ ਕਰਕੇ ਸਾਡੀ ਆਪਸੀ ਫੁੱਟ ਦਿਖਾਈ ਦਿੰਦੀ ਹੈ। ਆਪਸੀ ਫੁੱਟ ਦਾ ਲਾਹਾ ਹੈ ਜਿਹੜੀਆਂ ਇਹ ਸਾਡੀਆਂ ਸਰਕਾਰਾਂ ਦੇ ਰਹੀਆਂ, ਇਸ ਕਰਕੇ ਉਹ ਬਿਆਨ ਦੇ ਰਹੀਆਂ ਕਿ ਕਿਸਾਨ ਤਾਂ ਇਕੱਠੇ ਨਹੀਂ ਹੈ, ਅਸੀਂ ਕਿਹਦੀਆਂ ਕਿਹਦੀਆਂ ਮੰਨੀਏ। ਤੇ ਸਾਡੇ ਲੋਕਾਂ ਨੂੰ ਅਪੀਲ ਹੈ ਕਿ ਭਰਾਵੋ, ਹੱਕ ਸੱਚ ਦੀ ਲੜਾਈ ਲੜੋ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਓ, ਆਪਣੀਆਂ ਜ਼ਮੀਨਾਂ ਨੂੰ ਬਚਾਓ ਤੇ ਆਪਣੀ ਜ਼ਿੰਦਗੀ ਨੂੰ ਸੁਖਾਲੀ ਕਰੋ।
ਇਦੋਂ ਅੱਗੇ ਵੀ ਕੋਈ ਤਰੀਕ ਰੱਖੀ ਹੈ, ਕੋਈ ਪ੍ਰੋਗਰਾਮ ਰੱਖਿਆ ਕੋਈ?
ਹਾਂ, ਤਰੀਕ ਕੱਲ 4 ਤਰੀਕ ਨੂੰ ਅਨਾਉਂਸਮੈਂਟ ਹੋਇਆ ਖਨੌਰੀ ਬਾਰਡਰ ਤੋਂ, ਮੋਰਚੇ ਤੋਂ, ਕਿ 10 ਤਰੀਕ ਨੂੰ ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇਹਨਾਂ ਸਰਕਾਰਾਂ ਦੇ ਪੁਤਲੇ ਫੂਕੇ ਜਾਣੇ ਆ।
ਠੀਕ ਹੈ।
ਤੇ ਉਹ ਸਾਡੀ ਪੂਰੀ ਕੋਸ਼ਿਸ਼ ਹੈ, ਅਸੀਂ ਇਸ ਗੱਲ ਤੇ ਲੱਗੇ ਹੋਏ ਹਾਂ ਕਿ ਕੱਲ ਨੂੰ ਅਸੀਂ ਮੀਟਿੰਗ ਵੀ ਬੁਲਾਈ ਹੈ ਤਲਵੰਡੀ ਸਾਬੋ, ਕਿ ਉਸ ਮੀਟਿੰਗ ਦੇ ਵਿੱਚ ਸਾਡੇ ਕਿਸਾਨਾਂ ਦੇ ਨਾਲ ਵਿਚਾਰ ਸਾਂਝੇ ਕਰਕੇ ਜਿਹੜੀ ਸਾਡੇ ਆਗੂਆਂ ਵੱਲੋਂ, ਸਾਡੇ ਮੋਰਚੇ ਵੱਲੋਂ ਕੋਈ ਸਾਡੇ ਵਾਸਤੇ ਪ੍ਰੋਗਰਾਮ ਆਉਂਦਾ ਹੈ, ਅਸੀਂ ਉਹਦੇ ਤੇ ਪੂਰੇ ਉਤਰੀਏ ਤੇ ਸਾਡੇ ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ, ਆਪਣੀਆਂ ਜਿਹੜੀਆਂ ਹੱਕੀ ਮੰਗਾਂ ਹੈ, ਉਹਨਾਂ ਨੂੰ ਲਾਗੂ ਕਰਵਾਉਣ ਦੇ ਵਿੱਚ ਅਸੀਂ ਸਫਲ ਹੋਈਏ।
ਠੀਕ ਹੈ।
ਇੱਕ ਕਿਸਾਨੀ ਦਾ ਨਾਰਾ ਲਾ ਦੇ ਜੀ।
ਲਓ ਜੀ, ਇਹ ਸਿੰਘ ਮਹਿਮਾ ਸਿੰਘ ਜੀ ਪ੍ਰਧਾਨ ਚੱਠੇ ਵਾਲਾ,
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਤਲਵੰਡੀ ਸਾਬੋ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨੀ ਮੰਗਾਂ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।